ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਭ ਵਧੀਆ ਹੋਵੋਗੇ ਜੀ। ਸਾਡੇ ਵਾਲਾ ਡਾਕਟਰ YouTube channel ਦੇਖ ਰਹੇ ਸਾਰੇ ਹੀ ਕਿਸਾਨ ਵੀਰਾਂ ਦਾ ਧੰਨਵਾਦ ਆ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ Desi nuska, Desi nuska ਦੁੱਧ ਵਧਾਉਣ ਦਾ ਦੇਸੀ ਫਾਰਮੂਲਾ, ਉਹ ਵੀ ਘਰੇ ਪਈਆਂ ਐਟਮਾਂ ਨਾਲ ਦੇਸੀ ਫਾਰਮੂਲਾ ਤਿਆਰ ਕਰਾਂਗੇ ਜੀ ਆਪਾਂ। ਉਹਦੇ ਵਾਸਤੇ ਤੁਸੀਂ ਕੀ ਲੈਣਾ ਜੀ? ਤਿੰਨ ਐਟਮਾਂ ਲੈਣੀਆਂ, ਗੁੜ, ਅਜਵਾਇਣ ਤੇ ਪੀਲੀ ਸ਼ਤਾਵਰੀ। ਗੁੜ ਦੀ ਗੱਲ ਕਰੀਏ, ਗੁੜ ਦੇ ਵਿੱਚ ਆਇਰਨ, ਕੈਲਸ਼ੀਅਮ ਤੇ ਮੈਗਨੀਸ਼ੀਅਮ ਬਹੁਤ ਹੀ ਜ਼ਿਆਦਾ ਵਧੀਆ ਵਿੱਚ ਇਹਦੇ ਹੁੰਦਾ ਜੀ। ਦੁੱਧ ਵਧਾਉਣ ਦੇ ਵਿੱਚ ਬਹੁਤ ਹੀ ਕਾਰਗਰ ਸਾਬਤ ਹੁੰਦਾ ਜੀ। ਅਜਵਾਇਣ ਦੀ ਗੱਲ ਕਰੀਏ, ਅਜਵਾਇਣ ਤਸੀਰ ਗਰਮ ਹੁੰਦੀ ਹੈ ਵੈਸੇ ਤੇ ਦੁੱਧ ਦੀ ਉਤਪਾਦ ਨੂੰ ਬਹੁਤ ਹੀ ਵਧਾਉਂਦਾ ਜੀ। ਤੇ ਪੀਲੀ ਸ਼ਤਾਵਰੀ ਹਾਰਮੋਨ ਸਹੀ ਕਰਦੀ ਹੈ ਜੀ, ਇੱਕ ਆਯੁਰਵੈਦਿਕ ਜੜੀ ਬੂਟੀ ਹੁੰਦੀ ਹੈ ਤੇ ਦੁੱਧ ਦੇ ਲੈਕਟੇਸ਼ਨ ਨੂੰ ਵਧਾਉਂਦੀ ਹੈ ਜੀ ਇਹ। ਅਜਵਾਇਣ ਦੀ ਤਸੀਰ ਗਰਮ ਹੁੰਦਿਆਂ ਕਰਕੇ ਆਪਾਂ ਅਜਵਾਇਣ ਨੂੰ ਪਹਿਲੇ 5 ਦਿਨ 100-100 ਗ੍ਰਾਮ ਦੇਣਾ ਜੀ ਤੇ ਨਾਲ ਅੱਧਾ ਕਿਲੋ ਗੁੜ ਦੇ ਸਕਦੇ ਸੀ। ਇਹਨੂੰ ਕਾੜ੍ਹੇ ਬਣਾ ਕੇ ਪਹਿਲੇ 5 ਦਿਨ ਆਪਾਂ ਦੇਣਾ, ਦੁੱਧ ਤਾਂ ਵਧਾਊ ਵਧਾਊ, ਇਹ ਨਾਲ ਬੱਚੇਦਾਨੀ ਸਫਾਈ ਕਰੂ, ਜੇਰ ਮਤਲਬ ਕਰਾਉਣ ਦੇ ਵਿੱਚ ਮਦਦ ਕਰਦੀ ਹੈ ਤੇ ਕਣ ਤੋੜਨ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਮਦਦ ਕਰਦੀ ਹੈ ਜੀ। ਉਸ ਤੋਂ ਬਾਅਦ 6ਵੇਂ ਦਿਨ ਤੋਂ ਬਾਅਦ ਆਪਾਂ ਇਹਦੀ ਜਿਹੜੀ ਮਾਤਰਾ ਹੈਗੀ ਹੈ ਜੀ, 50 ਗ੍ਰਾਮ ਅਜਵਾਇਣ ਤੇ 50 ਗ੍ਰਾਮ ਹੀ ਪੀਲੀ ਸ਼ਤਾਵਰੀ ਤੇ 100 ਗ੍ਰਾਮ ਤੁਸੀਂ ਗੁੜ ਲੈ ਕੇ ਇਹਨੂੰ ਲਗਾਤਾਰ 20 ਦਿਨ ਦੇਣਾ ਜੀ। ਪਿੰਨੀ ਬਣਾ ਕੇ ਜਾਂ ਕਿ ਲੱਡੂ ਬਣਾ ਕੇ ਇਸ ਚੀਜ਼ ਨੂੰ ਤੁਸੀਂ ਦੇ ਸਕਦੇ ਹੋ ਜੀ। ਦੁੱਧ ਦੀ ਗੱਲ ਕਰੀਏ, ਦੁੱਧ ਦੁੱਗਣਾ ਦੁੱਧ ਹੋਣ ਦੀ ਗਾਰੰਟੀ ਹੈ ਜੀ। ਦੁੱਧ ਦੁੱਗਣਾ ਦੁੱਧ ਹੋ ਜਾਣਾ ਜਿਹਦੇ ਨਾਲ। ਘਰੇ ਵਰਤੇ ਹੋਏ ਨੁਸਖੇ ਆ ਜੀ ਇਹ, ਜ਼ਰੂਰ ਇਸ ਚੀਜ਼ ਨੂੰ ਵਰਤਣਾ ਜੀ ਤੇ ਦੁੱਧ ਤਾਂ ਵਧੂ ਹੀ ਵਧੂ, ਪਸ਼ੂ ਦੀ ਸਿਹਤ ਵੀ ਵਧੀਆ ਬਣਨੀ ਹੈ ਇਹਦੇ ਨਾਲ। ਤੇ ਮੇਨਲੀ ਇੱਕ ਗੱਲ ਆਪਾਂ ਕਰਨੀ ਹੈ ਜੀ, ਦੁੱਧ ਵੱਧ ਜਾਂਦਾ, ਦੁੱਧ ਨੂੰ ਸਟੇਬਲ ਰੱਖਣਾ ਬਹੁਤ ਜ਼ਰੂਰੀ ਆ। ਉਹਦੇ ਵਾਸਤੇ ਕਿਸਾਨ ਫਾਰਮਰ ਵੀਰ ਕੀ ਗਲਤੀਆਂ ਕਰਦੇ ਆ? ਜਦੋਂ ਮੰਨ ਲਓ ਦੁੱਧ ਵੱਧ ਜਾਂਦਾ ਕਈ ਵਾਰੀ, ਉਸ ਤੋਂ ਬਾਅਦ ਇਹ ਗਲਤੀਆਂ ਹੁੰਦੀਆਂ 20ਵੇਂ 25ਵੇਂ ਦਿਨ ਜਾ ਕੇ ਜੀ। ਕੀ ਗਲਤੀਆਂ ਹੁੰਦੀਆਂ? ਜਦੋਂ 20 ਦਿਨ ਦਾ ਮੰਨ ਲਓ ਪਸ਼ੂ ਨੂੰ ਸੂਏ ਨੂੰ ਹੋ ਜਾਂਦੇ ਆ ਤਾਂ ਉਹਦੀ ਡੀਵਰਮਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਵਿਟਾਮਿਨ ਮਿਨਰਲ ਦੇਣੇ, ਪਾਊਡਰ ਪਾਉਣਾ ਜ਼ਰੂਰੀ ਹੁੰਦਾ, ਡਾਈਟ ਦਾ ਖਿਆਲ ਰੱਖਣਾ ਜ਼ਰੂਰੀ ਹੁੰਦਾ, ਫੀਡ ਚੰਗੀ ਪਾਉਣੀ ਜ਼ਰੂਰੀ ਹੁੰਦੀ ਜੀ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਕਿਸਾਨ ਵੀਰ ਬਹੁਤ ਹੀ ਧਿਆਨ ਦਿੰਦੇ ਆ ਇਹਨਾਂ ਚੀਜ਼ਾਂ ਵੱਲ।
ਤੇ ਸੋ ਵੀਰ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਹੈ, ਇਹ ਨੁਸਖਾ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਕਰੋ ਜੀ। ਇਹ ਨੁਸਖਾ ਵਰਤ ਕੇ ਫੇਰ ਕਮੈਂਟ ਕਰਨਾ ਵੀ ਦੁੱਧ ਦਾ ਫਰਕ ਪੈਂਦਾ। ਵੈਸੇ ਤਾਂ ਪਊਗਾ ਹੀ, 100% ਦੁੱਧ ਦਾ ਫਰਕ ਪਊਗਾ ਹੀ ਪਊਗਾ, ਦੁੱਧ ਨਾਲ ਦੁੱਗਣਾ ਦੁੱਧ ਇਹਨੇ ਕਰ ਦੇਣਾ ਜੀ। ਸੋ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਅੱਗੇ ਸ਼ੇਅਰ ਤਾਂ ਕਰਨੀ ਕਰਨੀ ਜੀ ਆਪਾਂ, ਉਹ ਤਾਂ ਭੁੱਲਣਾ ਹੀ ਨਹੀਂ ਆਪਾਂ ਜੀ। ਸੋ ਵੀ ਧੰਨਵਾਦ ਜੀ।